ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੈਪਟਨ ਬਲਦੇਵ ਸਿੰਘ।
ਕਿਸ ਤਰ੍ਹਾਂ ਜਿਹੜਾ ਲੰਗਰ ਲਗਾਇਆ ਵਾ, ਕੀ ਗੱਲ ਲੰਗਰ ਦਾ?
ਇਹ ਲੰਗਰ ਅਸੀਂ ਹਰ ਆਪਣਾ ਸਾਉਣ ਦੇ ਮਹੀਨੇ ਪਹਿਲੀ ਸੰਗਰਾਂਦ ਨੂੰ ਲਾਈਦਾ। ਇਹ ਯਾਨੀ ਕਿ ਮਹਾਂਮਾਈ ਦੇ ਨਾਂ ਦਾ ਬਹੁਤ ਵਧੀਆ ਭੰਡਾਰਾ ਹੁੰਦਾ ਵਾ। ਵੀ ਇਹ ਆ ਵੀ ਇਹਦੇ ਨਾਲ ਸੰਗਤ ਜਿੰਨਾ ਵੀ ਛਕ ਕੇ ਜਾਂਦੀ ਹੈ, ਬਹੁਤ ਖੁਸ਼ ਹੋ ਕੇ ਜਾਂਦੀ ਹੈ।
ਇਹ ਸਾਉਣ ਦਾ ਪਹਿਲਾ ਮਹੀਨਾ ਵਾ?
ਇਹ ਸਾਉਣ ਦਾ ਆਪਣਾ ਪਹਿਲਾ ਦਿਨ ਅੱਜ ਸਾਉਣ ਦੀ ਸੰਗਰਾਂਦ ਹੈ।
ਤੇ ਕੀ ਲੰਗਰ ਲਗਾਇਆ ਜੀ?
ਤੇ ਅੱਜ ਖੀਰ ਪੂੜੇ।
ਤੇ ਕਿੰਨੀ ਖੁਸ਼ੀ ਹੁੰਦੀ ਜਦੋਂ ਤੁਸੀਂ ਲੰਗਰ?
ਖੁਸ਼ੀ ਮਹਾਂਮਾਈ ਦੀ ਪੂਰੀ ਕਰਨੀ ਹੈ ਕਿ ਆਪਾਂ ਤੇ ਖੁਸ਼ ਹੀ ਖੁਸ਼ ਹਾਂ, ਮਹਾਂਮਾਈ ਖੁਸ਼ ਤੇ ਅਸੀਂ ਖੁਸ਼।
ਤੇ ਕਿੰਨਾ ਕੁ ਰਿਸਪੌਂਸ, ਕਿੰਨੇ ਕੁ ਲੋਕ ਆਉਂਦੇ ਨੇ, ਕੋਈ ਬੜਾ ਪਤਾ ਹੁੰਦਾ ਕਿ ਸਾਲ ਬਾਅਦ ਇੱਥੇ ਲੰਗਰ ਲੱਗਦਾ?
ਇਹ ਤਕਰੀਬਨ ਆਪਣੇ ਲਾਗੇ ਬੰਨੇ ਸਭ ਨੂੰ ਪਤਾ ਹੁੰਦਾ ਵਾ ਵੀ ਇਹਨਾਂ ਲੰਗਰ ਲਾਇਆ, ਆਟੋਮੈਟਿਕਲੀ ਸਭ ਤੁਰੇ ਆਉਂਦੇ, ਆਪਣਾ ਵਧੀਆ ਛਕ ਕੇ ਜਾਂਦੇ ਆ।
ਅੱਜ ਮਾਲਪੂੜੇ ਖੀਰ ਵਾ?
ਮਾਲਪੂੜੇ ਤੇ ਖੀਰ ਆ।
ਚਿੰਤਪੁਰਨੀ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਸਾਉਣ ਦਾ ਮਹੀਨਾ ਮਹਾਂਮਾਈ ਦਾ ਚੜ੍ਹਿਆ ਜੀ, ਅਸੀਂ ਹਰ ਸਾਲ ਇਸ ਤਰ੍ਹਾਂ ਹੀ ਲੰਗਰ ਲਾਈਦਾ ਵਾ ਤੇ ਇਸ ਤਰ੍ਹਾਂ ਹੀ ਲਾਉਂਦੇ ਰਵਾਂਗੇ।
ਤੇ ਕੀ ਲਗਾਇਆ ਅੱਜ?
ਨਾਲ ਜੀ ਖੀਰ ਹੈਗੀ, ਮਾਲਪੂੜੇ ਦਾ ਲੰਗਰ ਆ ਜੀ, ਖੀਰ ਤੇ ਮਾਲਪੂੜੇ ਦਾ ਲੰਗਰ ਆ। ਤੇ ਸੰਗਤ ਆ ਰਹੀ, ਹੁੰਮ ਹੁਮਾ ਕੇ ਖਾ ਰਹੀ ਹੈ ਜੀ ਸੰਗਤ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਮਹਾਂਮਾਈ ਦੇ ਇਦਾਂ ਹੀ ਮਹਾਂਮਾਈ ਦਿੰਦੇ ਰਹੇ, ਅਸੀਂ ਇਸ ਤਰ੍ਹਾਂ ਸੇਵਾ ਕਰਦੇ ਰਹੀਏ।
ਹਰ ਸਾਲ ਲਗਾਉਂਦੇ?
ਹਾਂਜੀ, ਹਾਂਜੀ, ਹਰ ਸਾਲ ਲਾਈਦਾ ਜੀ ਮਹਾਂਮਾਈ ਦਾ ਲੰਗਰ।